ਹਾਂਜੀ, ਸੋ ਸਾਥੀਓ, ਸਤਿ ਸ਼੍ਰੀ ਅਕਾਲ। GNDS academy YouTube channel ਤੇ ਤੁਹਾਡਾ ਸਵਾਗਤ ਕਰਦੇ ਹਾਂ ਜੀ। ਆਪਾਂ ਲੈ ਕੇ ਆਏ ਹਾਂ ਆਪਣੀ ਅੱਜ ਦੀ ਕਲਾਸ ਸਾਥੀਓ, ਜਿਸ ਦੇ ਵਿੱਚ ਆਪਾਂ ਕਰ ਰਹੇ ਹਾਂ political science topic wise theory ਦੀਆਂ ਕਲਾਸਾਂ। ਮੋਸਟ ਇੰਪੋਰਟੈਂਟ ਸੈਸ਼ਨ ਰਹਿਣ ਵਾਲਾ ਤੁਹਾਡੇ lecturer cadre, master cadre, PTET, CTET ਤੇ ਹੋਰ ਕੰਪੀਟੀਟਿਵ ਐਗਜ਼ਾਮ ਦੇ ਵਿੱਚ ਬੜੀ ਹੀ ਹੈਲਪਫੁਲ ਰਹਿਣ ਵਾਲੀ ਹੈ ਕਲਾਸ। ਕਲਾਸ ਦੇ ਐਂਡ ਤੱਕ ਜਰੂਰ ਬਣੇ ਰਹਿਣਾ। ਜੇਕਰ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਤਾਂ ਸਾਥੀਓ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਪ੍ਰੈਸ ਕਰਕੇ ਰੱਖੋ, ਤਾਂ ਕਿ ਤੁਹਾਨੂੰ ਹਰ ਇੱਕ ਕਲਾਸ ਜਾਂ ਵੀਡੀਓ ਦੀ ਜਾਣਕਾਰੀ ਜਿਹੜੀ ਉਹ ਨੋਟੀਫਿਕੇਸ਼ਨ ਦੇ ਥਰੂ ਮਿਲਦੀ ਰਹੇ। ਸਾਥੀਓ, ਭਾਗ 5 ਦੇ ਵਿੱਚ ਯੂਨੀਅਨ ਦੀ ਜਿਹੜੀ ਆਪਾਂ ਰਾਸ਼ਟਰਪਤੀ ਦੀਆਂ ਵਿਧਾਨਕ ਸ਼ਕਤੀਆਂ ਤੇ ਯੂਨੀਅਨ ਦੀ ਨਿਆਂਪਾਲਿਕਾ ਵਾਲਾ ਟੌਪਿਕ ਜਿਹੜਾ ਕੱਲ ਕਵਰ ਕੀਤਾ ਸੀ, ਅੱਜ ਆਪਾਂ ਇਸ ਤੋਂ ਅੱਗੇ ਵਧਦੇ ਹਾਂ। ਆਓ ਆਪਾਂ ਕਲਾਸ ਨੂੰ ਪ੍ਰੋਪਰ ਵੇ ਦੇ ਨਾਲ ਸ਼ੁਰੂ ਕਰੀਏ। ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਸਵਾਗਤ ਕੀਤਾ ਜਾਂਦਾ ਤੁਹਾਡੇ ਆਪਣੇ ਚੈਨਲ GNDS academy YouTube channel ਤੇ। ਸੋ ਆਓ ਜੀ ਸਾਥੀਓ, ਅੱਗੇ ਕਲਾਸ ਨੂੰ ਸ਼ੁਰੂ ਕਰਦੇ ਹਾਂ ਤੇ ਆਪਾਂ ਟੌਪਿਕ ਅੱਜ ਇਹ ਕੰਪਲੀਟ ਕਰਦੇ ਹਾਂ। ਭਾਗ 5, ਯੂਨੀਅਨ ਤੇ ਸਮਾਪਤੀ। ਸਾਥੀਓ, ਭਾਰਤ ਦੇ ਕੰਪਟਰੋਲਰ ਅਤੇ ਆਡੀਟਰ ਜਨਰਲ ਦੀ ਜਦੋਂ ਆਪਾਂ ਗੱਲ ਕਰਦੇ ਹਾਂ, ਤਾਂ ਸੰਵਿਧਾਨ ਕੰਪਟਰੋਲਰ ਅਤੇ ਆਡੀਟਰ ਜਨਰਲ ਨੂੰ ਇੱਕ ਨਿਗਰਾਨੀ ਭੂਮਿਕਾ ਸੌਂਪਦਾ ਹੈ। ਉਸ ਨੂੰ ਸੁਪਰੀਮ ਕੋਰਟ ਦੇ ਜੱਜ ਦਾ ਦਰਜਾ ਅਤੇ ਤਨਖਾਹ ਮਿਲਦੀ ਹੈ, ਯਾਨੀ ਕਿ ਸੁਪਰੀਮ ਕੋਰਟ ਦੇ ਜੱਜ ਦੇ ਬਰਾਬਰ ਦੀਆਂ ਪਾਵਰਾਂ ਜਿਹੜੀਆਂ ਨੇ ਉਸ ਦੇ ਕੋਲ ਰਹਿੰਦੀਆਂ ਨੇ। ਇਸੇ ਤਰ੍ਹਾਂ 148 ਦੇ ਤਹਿਤ ਭਾਰਤ ਦਾ ਕੰਪਟਰੋਲਰ ਅਤੇ ਆਡੀਟਰ ਜਨਰਲ, ਉਹਦਾ ਵਰਣਨ ਕੀਤਾ ਗਿਆ ਹੈ। 149 ਦੇ ਵਿੱਚ ਉਹਨਾਂ ਦੇ ਫਰਜ਼ ਅਤੇ ਸ਼ਕਤੀਆਂ ਦਾ ਵਰਣਨ ਸਾਨੂੰ ਦੇਖਣ ਨੂੰ ਮਿਲਦਾ ਹੈ। 151 ਦੇ ਵਿੱਚ ਆਡਿਟ ਰਿਪੋਰਟ ਦਾ ਵਰਣਨ ਜਿਹੜਾ ਹੈਗਾ ਜੀ, ਉਹ ਸਾਨੂੰ ਦੇਖਣ ਨੂੰ ਮਿਲਦਾ ਹੈ। ਸੋ ਭਾਗ 6 ਦੀ ਗੱਲ ਕਰਨ ਤੋਂ ਪਹਿਲਾਂ ਕਿ ਰਾਜਪਾਲ ਸਿਰਫ ਸੋਨੇ ਦੇ ਪਿੰਜਰੇ ਵਿੱਚ ਇੱਕ ਪੰਛੀ ਨਹੀਂ ਹੈ, ਸਰੋਜਨੀ ਨਾਇਡੂ ਨੇ ਜਿਹੜੀ ਇਹ ਸਟੇਟਮੈਂਟ ਦਿੱਤੀ ਹੈ ਜੀ, ਇਸ ਨੂੰ ਵੀ ਤੁਸੀਂ ਜ਼ਰੂਰ ਨੋਟ ਕਰ ਲੈਣਾ, ਧਿਆਨ 'ਚ ਰੱਖਣਾ। ਭਾਗ 6 ਦਾ ਸੰਬੰਧ ਸਾਥੀਓ ਰਾਜ ਦੇ ਨਾਲ ਹੈ, ਸਟੇਟ ਦੇ ਨਾਲ ਹੈ। ਕਾਰਜਕਾਰੀ ਦੇ ਵਿੱਚ ਰਾਜਪਾਲ ਹੈ ਜਿਹੜਾ ਜੀ, ਰਾਜਪਾਲ ਰਾਜ ਦਾ ਸੰਵਿਧਾਨਕ ਮੁਖੀ ਹੁੰਦਾ ਹੈ। ਹੂਬਹੂ ਉਸੇ ਤਰ੍ਹਾਂ ਦੀਆਂ ਪਾਵਰਾਂ ਰਾਜਪਾਲ ਕੋਲ ਰਹਿੰਦੀਆਂ ਨੇ ਜਿਸ ਤਰ੍ਹਾਂ ਦੀਆਂ ਪਾਵਰਾਂ ਜਿਹੜੀਆਂ ਹੈਗੀਆਂ ਨੇ ਉਹ ਸਟੇਟ ਦੇ ਵਿੱਚ, ਕੰਟਰੀ ਦੇ ਵਿੱਚ ਰਾਸ਼ਟਰਪਤੀ ਦੀਆਂ ਰਹਿੰਦੀਆਂ ਨੇ। ਲਗਭਗ ਸੇਮ ਪਾਵਰਾਂ ਹੁੰਦੀਆਂ ਨੇ, ਪਰ ਰਾਜਪਾਲ ਹੈ ਜਿਹੜਾ ਉਹ ਜਵਾਬਦੇਹ ਹੁੰਦਾ ਰਾਸ਼ਟਰਪਤੀ ਦਾ ਜਾਂ ਕਹ ਲਓ ਕਿ ਕੈਬਨਿਟ ਦਾ। ਸੋ ਇਸੇ ਤਰ੍ਹਾਂ ਸਾਥੀਓ, ਰਾਜ ਦੇ ਵਿੱਚ ਉਸ ਦਾ ਅਹੁਦਾ ਜਿਹੜਾ ਹੈਗਾ ਕੇਂਦਰ ਵਿੱਚ ਰਾਸ਼ਟਰਪਤੀ ਦੇ ਸਮਾਨ ਮੰਨਿਆ ਜਾਂਦਾ ਹੈ। 153 ਅਨੁਛੇਦ ਦੇ ਵਿੱਚ ਸਾਥੀਓ ਰਾਜਾਂ ਦੇ ਰਾਜਪਾਲ ਦਾ ਵਰਣਨ ਸਾਨੂੰ ਦੇਖਣ ਨੂੰ ਮਿਲਦਾ ਹੈ। 155 ਦੇ ਵਿੱਚ ਰਾਜਪਾਲ ਦੀ ਨਿਯੁਕਤੀ ਦਾ ਵਰਣਨ ਮਿਲਦਾ ਹੈ। 159 ਦੇ ਵਿੱਚ ਰਾਜਪਾਲ ਦੀ ਸਹੁੰ ਹੈ ਜਿਹੜੀ ਉਹ ਕਿਸ ਤਰ੍ਹਾਂ ਚੁੱਕੀ ਜਾਵੇਗੀ, ਸਹੁੰ ਦਾ ਸਮਾਗਮ ਕਿਸ ਤਰ੍ਹਾਂ ਹੋਵੇਗਾ, ਉਹ ਸਾਰਾ ਵਰਣਨ ਸਾਨੂੰ ਮਿਲਦਾ। 161 ਦੇ ਵਿੱਚ ਮਾਫੀ ਆਦਿ ਦੇਣ ਦੀ ਰਾਜਪਾਲ ਦੀ ਸ਼ਕਤੀ, ਯਾਨੀ ਕਿ ਕਿਸੇ ਵੀ ਤਰ੍ਹਾਂ ਦਾ ਕੋਈ ਸਜ਼ਾ ਦਾ ਪ੍ਰਾਵਧਾਨ ਹੈ ਜਿਹੜਾ, ਉਹ ਸਾਰੀਆਂ ਪਾਵਰਾਂ ਜਿਹੜੀਆਂ ਹੈਗੀਆਂ ਨੇ ਰਾਜਪਾਲ ਸਟੇਟ ਦੇ ਤੌਰ ਤੇ ਰੱਖਦਾ ਹੈ, ਪਰ ਉਸ ਦੇ ਵਿੱਚ ਕੈਬਨਿਟ ਜਾਂ ਕਹਿ ਲਓ ਕਿ ਰਾਸ਼ਟਰਪਤੀ ਦੀ ਸਹਿਮਤੀ ਹੋਣੀ ਜਿਹੜੀ ਹੈਗੀ ਹੈ ਜ਼ਰੂਰੀ ਹੁੰਦੀ ਹੈ। ਅੱਗੇ ਚੱਲਦੇ ਹਾਂ ਜੀ। ਸੋ ਸਾਥੀਓ, ਭਾਗ 6 ਦੇ ਵਿੱਚ ਰਾਜ ਤੇ ਇਹਦੇ ਵਿੱਚ ਮੰਤਰੀ ਮੰਡਲ ਦੀ ਭੂਮਿਕਾ। 163 ਤੋਂ ਰਾਜਪਾਲ ਦੀ ਸਹਾਇਤਾ ਦੇ ਲਈ ਅਤੇ ਸਲਾਹ ਦੇ ਲਈ ਇੱਕ ਮੰਤਰੀ ਪ੍ਰੀਸ਼ਦ ਹੋਵੇਗੀ, ਇਹ ਵਰਣਨ ਸਾਨੂੰ ਦੇਖਣ ਨੂੰ ਮਿਲਦਾ ਹੈ। ਅਨੁਛੇਦ 164 ਦੇ ਵਿੱਚ ਜਾਂ ਧਾਰਾ 164 ਦੇ ਵਿੱਚ ਮੰਤਰੀਆਂ ਸੰਬੰਧੀ ਹੋਰ ਉਪਬੰਧਾਂ ਦਾ ਵਰਣਨ ਹੈ ਜਿਹੜਾ ਉਹ ਕੀਤਾ ਜਾਂਦਾ ਹੈ। 91ਵੀਂ ਸੋਧ ਹੋਈ ਹੈ ਸਾਥੀਓ, ਇਹਦੇ ਵਿੱਚ ਇੱਕ ਸੈਕਸ਼ਨ ਜੋੜਿਆ ਗਿਆ 164 ਦੇ ਵਿੱਚ 1A, ਜਿਹਦੇ ਵਿੱਚ ਮੰਤਰੀਆਂ ਦੀ ਗਿਣਤੀ ਵਿਧਾਨ ਸਭਾ ਦੀ ਤਾਕਤ ਦਾ 15% ਤੋਂ ਵੱਧ ਕਹਿੰਦੇ ਕਿ ਨਹੀਂ ਹੋਵੇਗੀ, ਪਰ 12 ਤੋਂ ਘੱਟ ਨਹੀਂ। ਸਮਝ ਗਏ ਨਾ ਜੀ? 15% ਤੋਂ ਵੱਧ ਨਹੀਂ ਹੋਵੇਗੀ, ਪਰ ਜਿੱਥੇ ਕਿਤੇ ਸੀਟਾਂ ਘੱਟ ਨੇ, ਸੀਮਤ ਨੇ, ਉੱਥੇ 12 ਤੋਂ ਘੱਟ ਹੈ ਜਿਹੜੀ ਗਿਣਤੀ ਉਹ ਨਹੀਂ ਹੋ ਸਕਦੀ। ਇਹ ਪ੍ਰਾਵਧਾਨ 91ਵੀਂ ਸੋਧ ਦੇ ਰਾਹੀਂ ਜੋੜਿਆ ਗਿਆ। ਜਿਸ ਤਰ੍ਹਾਂ ਆਪਾਂ ਸੈਂਟਰ ਦੇ ਵਿੱਚ, ਕੇਂਦਰ ਦੇ ਵਿੱਚ ਆਡੀਟਰ ਜਨਰਲ ਹੈ ਜਿਹੜਾ, ਉਹਦੀ ਗੱਲ ਕਰਦੇ ਹਾਂ, ਇਸੇ ਤਰ੍ਹਾਂ ਹੀ ਜਿਹੜਾ ਹੈਗਾ ਰਾਜ ਦੇ ਵਿੱਚ ਐਡਵੋਕੇਟ ਜਨਰਲ ਦੀ ਗੱਲ ਹੁੰਦੀ ਹੈ। ਇਹਦਾ ਵਰਣਨ ਅਨੁਛੇਦ 165 ਦੇ ਵਿੱਚ ਕਿਹਾ ਗਿਆ ਕਿ ਰਾਜ ਦਾ ਐਡਵੋਕੇਟ ਜਨਰਲ ਹੋਵੇਗਾ। ਠੀਕ ਹੈ ਜੀ। ਰਾਜ ਵਿਧਾਨ ਸਭਾ ਦੀ ਗੱਲ 168 ਦੇ ਵਿੱਚ ਕੀਤੀ ਗਈ ਹੈ ਕਿ ਰਾਜ ਵਿਧਾਨ ਸਭਾਵਾਂ ਦਾ ਗਠਨ ਤੇ ਕੁਝ ਰਾਜਾਂ ਦੇ ਵਿੱਚ ਦੋ ਸਦਨ ਹਨ, ਜਿਹਦੇ ਵਿੱਚ ਵਿਧਾਨ ਸਭਾ ਤੇ ਵਿਧਾਨ ਪ੍ਰੀਸ਼ਦ। ਜਾਣੀ ਕਿ ਸਾਥੀਓ, 168 ਦੇ ਤਹਿਤ ਰਾਜ ਵਿਧਾਨ ਸਭਾਵਾਂ ਦੇ ਗਠਨ ਦੀ ਗੱਲ ਕੀਤੀ ਗਈ ਹੈ ਤੇ ਨਾਲ ਹੀ ਕੁਝ ਸਟੇਟਾਂ ਦੇ ਕੋਲ ਜਿਹੜਾ ਹੈਗਾ ਦੋ ਤਰ੍ਹਾਂ ਦੇ ਸਦਨ ਦੇਖਣ ਨੂੰ ਮਿਲਦੇ ਨੇ। ਜਿਸ ਤਰ੍ਹਾਂ ਸੈਂਟਰ ਦੇ ਵਿੱਚ ਸਾਨੂੰ ਲੋਕ ਸਭਾ ਤੇ ਰਾਜ ਸਭਾ ਦਾ ਸਦਨ ਦੇਖਣ ਨੂੰ ਮਿਲਦਾ ਹੈ, ਉਸੇ ਤਰ੍ਹਾਂ ਸਟੇਟ ਦੇ ਵਿੱਚ ਸਾਨੂੰ ਵਿਧਾਨ ਸਭਾ ਤੇ ਵਿਧਾਨ ਪ੍ਰੀਸ਼ਦ ਦਾ ਜਿਹੜਾ ਹੈਗਾ ਦੋ ਸਦਨ ਜਾਂ ਕਹਿ ਲਓ ਕਿ ਦੋ ਤਰ੍ਹਾਂ ਦਾ ਰੂਪ ਦੇਖਣ ਨੂੰ ਮਿਲਦਾ ਹੈ, ਜਿਸ ਦੇ ਵਿੱਚ ਵਰਤਮਾਨ ਸਮੇਂ ਦੇ ਵਿੱਚ ਸਿਰਫ 6 ਰਾਜਾਂ ਦੇ ਵਿੱਚ ਜਿਹੜਾ ਹੈਗਾ ਸਾਥੀਓ ਵਿਧਾਨ ਪ੍ਰੀਸ਼ਦਾਂ ਦਾ ਵਰਣਨ ਹੈ ਜੀ, ਜਾਂ ਕਹਿ ਲਓ ਕਿ ਵਿਧਾਨ ਪ੍ਰੀਸ਼ਦਾਂ ਹਨ, ਜਿਹਦੇ ਵਿੱਚ ਹੈਗਾ ਜੀ ਬਿਹਾਰ, ਯੂਪੀ, ਮਹਾਰਾਸ਼ਟਰ, ਆਂਧਰਾ ਪ੍ਰਦੇਸ਼, ਤੇਲੰਗਾਨਾ ਤੇ ਕਰਨਾਟਕ। ਇਹਨਾਂ ਸਟੇਟਾਂ ਦੇ ਵਿੱਚ ਵਿਧਾਨ ਪ੍ਰੀਸ਼ਦਾਂ ਹਨ। ਬਾਕੀ ਦੇ ਭਾਰਤ ਦੇ ਸਾਰੇ ਰਾਜਾਂ ਦੇ ਵਿੱਚ ਜਿਹੜੀਆਂ ਵਿਧਾਨ ਪ੍ਰੀਸ਼ਦਾਂ ਹਨ ਉਹ ਨਹੀਂ ਹਨ। ਉੱਥੇ ਇੱਕ ਸਦਨੀ ਵਿਧਾਨ ਹੈ, ਜਾਣੀ ਕਿ ਵਿਧਾਨ ਸਭਾ ਦਾ ਵਰਣਨ ਹੈ। ਇਸੇ ਤਰ੍ਹਾਂ ਜੀ 169 ਦੇ ਵਿੱਚ ਵਿਧਾਨ ਪ੍ਰੀਸ਼ਦਾਂ ਦਾ ਖਾਤਮਾ ਜਾਂ ਉਹਦੀ ਸਿਰਜਣਾ ਕਿਸ ਤਰ੍ਹਾਂ ਕਰਨੀ ਹੈ, ਇਹ ਸਾਨੂੰ ਵਰਣਨ ਦੇਖਣ ਨੂੰ ਮਿਲਦਾ ਹੈ। 170 ਦੇ ਵਿੱਚ ਵਿਧਾਨ ਸਭਾਵਾਂ ਦੀ ਬਣਤਰ ਦਾ ਵਰਣਨ ਸਾਨੂੰ ਦੇਖਣ ਨੂੰ ਮਿਲਦਾ ਹੈ। 171 ਦੇ ਵਿੱਚ ਵਿਧਾਨ ਪ੍ਰੀਸ਼ਦਾਂ ਦੀ ਬਣਤਰ ਦਾ ਵਰਣਨ ਜਿਹੜਾ ਹੈਗਾ ਜੀ ਸਾਥੀਓ ਸਾਨੂੰ ਦੇਖਣ ਨੂੰ ਮਿਲਦਾ ਹੈ। 172 ਦੇ ਵਿੱਚ ਰਾਜ ਵਿਧਾਨ ਸਭਾਵਾਂ ਦੀ ਮਿਆਦ ਹੈ ਜਿਹੜੀ ਉਹਦੀ ਗੱਲ ਕੀਤੀ ਗਈ ਹੈ। ਇਸੇ ਤਰ੍ਹਾਂ ਸਾਥੀਓ, ਜਿਹੜੇ ਆਫੀਸਰਸ ਨੇ, ਅਧਿਕਾਰੀ ਨੇ, ਉਹਨਾਂ ਦਾ ਵਰਣਨ 178 ਦੇ ਵਿੱਚ ਜਿਹੜਾ ਹੈਗਾ ਵਿਧਾਨ ਸਭਾ ਦੇ ਸਪੀਕਰ ਅਤੇ ਡਿਪਟੀ ਸਪੀਕਰ ਦਾ ਵਰਣਨ ਵੀ ਸਾਨੂੰ ਦੇਖਣ ਨੂੰ ਮਿਲਦਾ ਹੈ। ਅੱਗੇ ਆ ਗਿਆ ਜੀ ਤੁਹਾਡਾ ਭਾਗ 6 ਰਾਜ। ਇਹਦੇ ਵਿੱਚ ਅੱਗੇ ਸਾਨੂੰ ਵਰਣਨ ਹੈ ਜਿਹੜਾ ਜੀ ਵਿਧਾਨਕ ਪ੍ਰਕਿਰਿਆ ਕਿਸ ਤਰ੍ਹਾਂ ਦੀ ਹੋਊਗੀ, ਵਿਧਾਨਕੀ ਪ੍ਰਕਿਰਿਆ ਜਿਹੜੀ ਹੈਗੀ ਹੈ ਰਾਜ ਦੀ, ਉਹ ਕਿਸ ਤਰ੍ਹਾਂ ਦੀ ਹੋਊਗੀ। ਅਨੁਛੇਦ ਜਾਂ ਕਹਿ ਲਓ ਕਿ ਧਾਰਾ ਜਾਂ ਕਹਿ ਲਓ ਆਰਟੀਕਲ 196 ਦੇ ਵਿੱਚ ਬਿੱਲਾਂ ਦੀ ਸ਼ੁਰੂਆਤ ਅਤੇ ਪਾਸ ਹੋਣ ਦੀ ਗੱਲ ਕੀਤੀ ਗਈ ਹੈ ਜੀ। 198 ਦੇ ਵਿੱਚ ਸਾਥੀਓ ਪੈਸੇ ਦੇ ਬਿੱਲਾਂ ਦੀ ਲਈ ਵਿਸ਼ੇਸ਼ ਪ੍ਰਕਿਰਿਆ, ਜਿਹਨੂੰ ਆਪਾਂ ਮਨੀ ਬਿੱਲ ਕਹਿ ਦਿੰਦੇ ਆ, ਠੀਕ ਹੈ ਜੀ, ਜਿਹਨੂੰ ਆਪਾਂ ਮਨੀ ਬਿੱਲ ਕਹਿ ਦਿੰਦੇ ਆ, ਉਹਦਾ ਪ੍ਰਾਵਧਾਨ ਸਾਨੂੰ 198 ਦੇ ਵਿੱਚ ਮਿਲਦਾ ਹੈ ਵਿਧਾਨਕ ਪ੍ਰਕਿਰਿਆ ਦੇ ਦੌਰਾਨ। 199 ਦੇ ਵਿੱਚ ਮਨੀ ਬਿੱਲ ਦੀ ਪਰਿਭਾਸ਼ਾ ਜਿਹੜੀ ਹੈਗੀ ਹੈ ਜੀ ਉਹ ਅੰਕਿਤ ਕੀਤੀ ਗਈ ਹੈ ਤੇ 200 ਦੇ ਤਹਿਤ ਬਿੱਲਾਂ ਨੂੰ ਪ੍ਰਵਾਨਗੀ ਦਾ ਪ੍ਰਾਵਧਾਨ ਜਿਹੜਾ ਹੈਗਾ ਜਾਂ ਕਹਿ ਲਓ ਕਿ ਪ੍ਰਬੰਧ ਹੈ ਜਿਹੜਾ ਉਹ ਕੀਤਾ ਗਿਆ। ਗਵਰਨਰ ਦੀ ਵਿਧਾਨਕ ਸ਼ਕਤੀ, ਜਦੋਂ ਗਵਰਨਰ ਦੀ ਵਿਧਾਨਕ ਸ਼ਕਤੀ ਨੇ ਜਾਂ ਕਹਿ ਲਓ ਕਿ ਜਿਹੜਾ ਗਵਰਨਰ ਹੈ, ਰਾਜਪਾਲ ਆ, ਉਹਦੇ ਕੋਲ ਜੋ ਵੀ ਵਿਧਾਨਕ ਸ਼ਕਤੀਆਂ ਹਨ ਉਹਦਾ ਵਰਣਨ ਜਦੋਂ ਆਪਾਂ ਦੇਖਦੇ ਹਾਂ ਤਾਂ 213 ਦੇ ਵਿੱਚ ਵਿਧਾਨ ਸਭਾ ਦੇ ਵਿਰਾਮ ਦੇ ਦੌਰਾਨ ਜਾਂ ਕਹਿ ਲਓ ਕਿ ਜਦੋਂ ਵਿਧਾਨ ਸਭਾ ਨਹੀਂ ਚੱਲ ਰਹੀ, ਕੰਟੀਨਿਊ ਨਹੀਂ ਹੈ, ਤਾਂ ਰਾਜਪਾਲ ਦੇ ਕੋਲ ਆਰਡੀਨੈਂਸ ਜਾਰੀ ਕਰਨ ਦੀ ਸ਼ਕਤੀ ਹੈ। ਰਾਜਪਾਲ ਕਿਹੜੀ ਪਾਵਰ ਰੱਖਦਾ ਜੀ? ਜਿਸ ਤਰ੍ਹਾਂ ਰਾਸ਼ਟਰਪਤੀ ਪਾਵਰ ਰੱਖਦਾ ਆਰਡੀਨੈਂਸ ਜਾਰੀ ਕਰਨ ਦੀ, ਇਸੇ ਤਰ੍ਹਾਂ ਰਾਜਪਾਲ ਕੋਲ ਵੀ ਆਰਡੀਨੈਂਸ ਜਾਰੀ ਕਰਨ ਦੀ ਪਾਵਰ ਹੈ। ਇਹ ਹੈਗਾ ਜੀ ਧਾਰਾ 213 ਦੇ ਤਹਿਤ। ਇਸੇ ਤਰ੍ਹਾਂ ਸਾਥੀਓ ਡੀਸੀ ਵਾਧਵਾ ਬਨਾਮ ਬਿਹਾਰ ਰਾਜ 1987 ਦਾ ਕੇਸ ਹੈ ਇਹ। ਅਦਾਲਤ ਨੇ ਕਿਹਾ ਸੀ ਕਿ ਆਰਡੀਨੈਂਸਾਂ ਨੂੰ ਵਾਰ-ਵਾਰ ਜਾਰੀ ਕਰਨਾ ਸੰਵਿਧਾਨ ਨਾਲ ਧੋਖਾਧੜੀ ਹੈ, ਕਿ ਬਿਨਾਂ ਗੱਲ ਤੋਂ ਵਾਰ-ਵਾਰ ਜੇਕਰ ਆਰਡੀਨੈਂਸਾਂ ਨੂੰ ਜਾਰੀ ਕੀਤਾ ਜਾਂਦਾ ਹੈ ਤਾਂ ਉਹ ਸੰਵਿਧਾਨ ਦੇ ਨਾਲ ਧੋਖਾਧੜੀ ਹੈ, ਕਿਉਂਕਿ ਉਹ ਆਪਦੇ ਫਾਇਦੇ ਦੇ ਲਈ ਕੋਈ ਸਰਕਾਰ ਹੈ ਜਿਹੜੀ ਉਹ ਆਰਡੀਨੈਂਸ ਜਾਰੀ ਕਰਵਾਉਂਦੀ ਹੈ। ਤਾਂ ਇਸ ਤਰ੍ਹਾਂ ਇਹ ਡੀਸੀ ਵਾਧਵਾ ਬਨਾਮ ਬਿਹਾਰ ਰਾਜ ਦਾ ਜਿਹੜਾ ਕੇਸ ਸੀਗਾ, ਇਹਦੇ ਵਿੱਚ ਅਦਾਲਤ ਦੀ ਸਟੇਟਮੈਂਟ ਸੀ। 1987 ਦੇ ਵਿੱਚ ਇਹ ਕੇਸ ਦੇਖਣ ਨੂੰ ਮਿਲਦਾ ਹੈ। ਰਾਜ ਦੀਆਂ ਉੱਚ ਅਦਾਲਤਾਂ ਦਾ ਦੇਖੋ ਸਾਥੀਓ, ਜਿਸ ਤਰ੍ਹਾਂ ਸਟੇਟ ਸੈਂਟਰ ਦੇ ਵਿੱਚ ਸਰਵਉੱਚ ਅਦਾਲਤ ਕੰਮ ਕਰਦੀ ਹੈ, ਇਸੇ ਤਰ੍ਹਾਂ ਵੱਖ-ਵੱਖ ਰਾਜਾਂ ਦੀਆਂ ਆਪਣੀਆਂ-ਆਪਣੀਆਂ ਉੱਚ ਅਦਾਲਤਾਂ ਹਨ। ਭਾਰਤ ਦੀ ਰਾਜਨੀਤਿਕ ਵਿਵਸਥਾ ਦੇ ਵਿੱਚ ਨਿਆਂਪਾਲਿਕਾ ਦਾ ਪ੍ਰਬੰਧ ਹੈ ਜਿਹੜਾ ਉਹ ਇਸ ਤਰ੍ਹਾਂ ਵੀ ਕੀਤਾ ਜਾਂਦਾ ਕਿ ਇੱਕ ਰਾਜ ਦੇ ਕੋਲ ਜਿਹੜਾ ਹੈਗਾ ਇੱਕ ਉੱਚ ਅਦਾਲਤ ਹੋ ਵੀ ਸਕਦੀ ਹੈ ਤੇ ਦੋ ਰਾਜਾਂ ਦੇ ਕੋਲ ਵੀ ਇੱਕ ਉੱਚ ਅਦਾਲਤ ਹੋ ਸਕਦੀ ਹੈ, ਜਿਸ ਤਰ੍ਹਾਂ ਆਪਣੇ ਪੰਜਾਬ ਤੇ ਹਰਿਆਣਾ ਦੇ ਕੋਲ ਸਾਂਝੀ ਉੱਚ ਅਦਾਲਤ ਹੈ ਜਿਹੜੀ ਉਹ ਦੇਖਣ ਨੂੰ ਮਿਲਦੀ ਹੈ। ਤਾਂ ਰਾਜ ਦੀਆਂ ਉੱਚ ਅਦਾਲਤਾਂ ਦੇ ਵਿੱਚ ਹਾਈ ਕੋਰਟਾਂ ਸੁਪਰੀਮ ਕੋਰਟ ਦੀ ਨਿਗਰਾਨੀ ਦੇ ਹੇਠ ਨਿਰਮਾਣਿਤ ਹੁੰਦੀਆਂ ਨੇ ਜਾਂ ਕਹਿ ਲਓ ਕਿ ਕਾਰਜ ਕਰਦੀਆਂ ਨੇ। 214 ਦੇ ਤਹਿਤ ਰਾਜਾਂ ਦੇ ਲਈ ਉੱਚ ਅਦਾਲਤਾਂ ਦਾ ਪ੍ਰਾਵਧਾਨ ਜਿਹੜਾ ਹੈਗਾ ਉਹ ਮਿਲਦਾ ਸਾਨੂੰ, ਜਾਂ ਕਹਿ ਲਓ ਕਿ ਪ੍ਰਬੰਧ ਕੀਤਾ ਗਿਆ।
ਅਨੁਛੇਦ 215 ਦੇ ਵਿੱਚ ਹਾਈ ਕੋਰਟ ਰਿਕਾਰਡ ਦੀਆਂ ਅਦਾਲਤਾਂ ਹੋਣਗੀਆਂ ਜੀ। ਅਨੁਛੇਦ 217 ਦੇ ਵਿੱਚ ਜੱਜਾਂ ਦੀ ਨਿਯੁਕਤੀ ਦਾ ਵਰਣਨ ਸਾਨੂੰ ਦੇਖਣ ਨੂੰ ਮਿਲਦਾ ਹੈ। ਅਨੁਛੇਦ 226 ਦੇ ਵਿੱਚ ਕੁਝ ਰਿਟਾਂ ਜਾਰੀ ਕਰਨ ਦੀ ਜਿਹੜੀ ਪਾਵਰ ਹੈ, ਉਹ ਉੱਚ ਅਦਾਲਤ ਕੋਲ ਹੈ ਜੀ, ਯਾਨੀ ਕਿ ਜਿਹੜਾ ਰਿਟ ਹੈ ਉਹਨੂੰ ਜਾਰੀ ਕਰਨ ਦਾ ਅਧਿਕਾਰ 226 ਦਿੰਦਾ ਹੈ ਤੇ ਇਹ ਪਾਵਰ ਉੱਚ ਅਦਾਲਤ ਦੇ ਕੋਲ ਹੈ। ਇਸੇ ਤਰ੍ਹਾਂ ਸਾਥੀਓ, ਅਧੀਨ ਅਦਾਲਤਾਂ ਜਿਹੜੀਆਂ ਸਰਵ ਸੌਰੀ ਉੱਚ ਅਦਾਲਤਾਂ ਤੋਂ ਨਿਚਲੀਆਂ ਅਦਾਲਤਾਂ ਆ ਗਈਆਂ। 233 ਦੇ ਵਿੱਚ ਜ਼ਿਲ੍ਹਾ ਦੇ ਵਿੱਚ ਜੱਜ ਦੀ ਨਿਯੁਕਤੀ ਦਾ ਵਰਣਨ ਮਿਲਦਾ ਹੈ, ਜਾਂ ਕਹ ਲਓ ਕਿ ਅਧੀਨ ਅਦਾਲਤਾਂ ਦਾ ਵਰਣਨ ਸਾਨੂੰ ਦੇਖਣ ਨੂੰ ਮਿਲਦਾ ਹੈ। ਅੱਗੇ ਆ ਗਿਆ ਜੀ ਸਾਡਾ ਭਾਗ ਸੱਤਵਾਂ, ਜਿਹੜਾ ਹੈਗਾ ਸਾਥੀਓ ਪਹਿਲੀ ਅਨੁਸੂਚੀ ਅਤੇ ਭਾਗ ਬੀ ਦੇ ਵਿੱਚ ਰਾਜ, ਜਿਹੜਾ ਭਾਗ ਸੱਤਵਾਂ ਜੀ। 238 ਹੈ ਜਿਹੜਾ ਸਾਥੀਓ, ਇਹ ਰੱਦ ਕਰ ਦਿੱਤਾ ਗਿਆ, ਧਾਰਾ 238 ਨੂੰ ਰੱਦ ਕਰ ਦਿੱਤਾ ਗਿਆ। ਅੱਗੇ ਹੈ ਜੀ ਭਾਗ 8, ਕੇਂਦਰ ਸ਼ਾਸਿਤ ਪ੍ਰਦੇਸ਼। ਧਾਰਾ 239 ਤੋਂ 241 ਤੱਕ ਜਿਹੜਾ ਹੈਗਾ ਜੀ ਇਹਦਾ ਵਰਣਨ ਮਿਲਦਾ ਹੈ। ਦਿੱਲੀ ਅਤੇ ਪੁਡੂਚੇਰੀ ਦੇ ਵਿੱਚ ਵਿਧਾਨ ਸਭਾਵਾਂ ਹਨ। ਇਸੇ ਤਰ੍ਹਾਂ 239 ਦੇ ਵਿੱਚ ਪ੍ਰਸ਼ਾਸਨ, 239 AA ਦੇ ਵਿੱਚ ਦਿੱਲੀ ਦੇ ਲਈ ਵਿਸ਼ੇਸ਼ ਪ੍ਰਬੰਧ ਦਾ ਵਰਣਨ ਮਿਲਦਾ, 241 ਦੇ ਵਿੱਚ ਉੱਚ ਅਦਾਲਤਾਂ ਦਾ ਜ਼ਿਕਰ ਆਉਂਦਾ ਜੀ। ਭਾਗ ਸਾਥੀਓ 9 ਦੇ ਵਿੱਚ ਪੰਚਾਇਤਾਂ ਦਾ ਵਰਣਨ ਮਿਲਦਾ ਹੈ। 73ਵੀਂ ਸੋਧ ਦੇ ਦੁਆਰਾ ਠੋਸ ਰੂਪ ਦੇ ਦਿੱਤਾ ਗਿਆ ਇਸ ਭਾਗ ਨੂੰ। 243 ਏ ਦੇ ਵਿੱਚ ਗ੍ਰਾਮ ਸਭਾ ਦਾ ਜ਼ਿਕਰ ਮਿਲਦਾ ਜੀ। ਇਸੇ ਤਰ੍ਹਾਂ 243 ਬੀ ਦੇ ਵਿੱਚ ਪੰਚਾਇਤਾਂ ਦਾ ਗਠਨ, ਗ੍ਰਾਮ ਸਭਾਵਾਂ ਦੇ ਮੈਂਬਰ ਨੇ ਜਿਹੜੇ, ਜੋ ਵੀ 18 ਸਾਲ ਦੀ ਉਮਰ ਦਾ ਇਨਸਾਨ ਹੈ, ਉਹ ਗ੍ਰਾਮ ਸਭਾ ਦਾ ਮੈਂਬਰ ਬਣ ਜਾਂਦਾ ਹੈ। ਗ੍ਰਾਮ ਸਭਾ ਆਪਣੇ ਆਪ ਦੇ ਵਿੱਚ ਇੱਕ ਇਕਾਈ ਹੈ, ਠੀਕ ਹੈ ਜੀ, ਲੋਕਾਂ ਦੀ ਸੰਗਠਿਤ ਇਕਾਈ ਜਿਹੜੀ ਕਿ ਪੰਚਾਇਤ ਦਾ ਗਠਨ ਕਰਦੀ ਹੈ। 243 ਡੀ ਦੇ ਤਹਿਤ ਸੀਟਾਂ ਦਾ ਰਾਖਵਾਂਕਰਨ ਕੀਤਾ ਜਾਂਦਾ ਹੈ। 243 ਜੀ ਦੇ ਤਹਿਤ ਸ਼ਕਤੀਆਂ, ਅਧਿਕਾਰ ਅਤੇ ਜ਼ਿੰਮੇਵਾਰੀਆਂ ਦਾ ਵਰਣਨ ਸਾਨੂੰ ਦੇਖਣ ਨੂੰ ਮਿਲਦਾ ਹੈ। ਅੱਗੇ 243 ਆਈ ਦੇ ਤਹਿਤ ਵਿੱਤ ਕਮਿਸ਼ਨ ਦੇ ਗਠਨ ਦਾ ਵਰਣਨ ਜਿਹੜਾ ਹੈਗਾ ਸਾਥੀ, ਉਹ ਸਾਨੂੰ ਦੇਖਣ ਨੂੰ ਮਿਲਦਾ ਹੈ। ਇਸੇ ਤਰ੍ਹਾਂ 2 ਭਾਗ 9 ਏ ਦੇ ਵਿੱਚ ਨਗਰ ਪਾਲਿਕਾਵਾਂ, ਭਾਗ 9 ਏ ਦੇ ਵਿੱਚ ਨਗਰ ਪਾਲਿਕਾਵਾਂ ਦਾ ਵਰਣਨ ਹੈ। ਜਿਸ ਤਰ੍ਹਾਂ ਪਿੰਡਾਂ ਦੇ ਵਿੱਚ, ਪੇਂਡੂ ਖੇਤਰਾਂ ਦੇ ਵਿੱਚ ਪੰਚਾਇਤਾਂ ਕੰਮ ਕਰਦੀਆਂ ਨੇ, ਉਸੇ ਤਰ੍ਹਾਂ ਸ਼ਹਿਰਾਂ ਦੇ ਵਿੱਚ ਨਗਰ ਪਾਲਿਕਾਵਾਂ ਕੰਮ ਕਰਦੀਆਂ ਨੇ। 74ਵੀਂ ਸੋਧ 1992 ਦੇ ਵਿੱਚ ਹੁੰਦੀ ਹੈ, ਉਹਦੇ ਦੁਆਰਾ ਸੰਵਿਧਾਨਕ ਦਰਜਾ ਦੇ ਦਿੱਤਾ ਗਿਆ ਇਸ ਨੂੰ, ਨਗਰ ਪਾਲਿਕਾਵਾਂ ਨੂੰ। 243 ਕਿਊ ਦੇ ਵਿੱਚ ਨਗਰ ਪਾਲਿਕਾਵਾਂ ਦੇ ਗਠਨ ਦਾ ਵਰਣਨ ਹੈ ਜੀ। 243 ਟੀ ਦੇ ਵਿੱਚ ਸੀਟਾਂ ਦਾ ਰਾਖਵਾਂਕਰਨ ਕੀਤਾ ਗਿਆ ਜੀ। 243 ਡਬਲਯੂ ਸ਼ਕਤੀਆਂ ਤੇ ਅਧਿਕਾਰੀ ਅਤੇ ਉਹਨਾਂ ਦੀਆਂ ਜ਼ਿੰਮੇਵਾਰੀਆਂ ਦਾ ਵਰਣਨ ਸਾਨੂੰ ਦੇਖਣ ਨੂੰ ਮਿਲਦਾ ਹੈ। ਸਾਥੀਓ, ਉਮੀਦ ਹੈ ਤੁਹਾਨੂੰ ਇਹ ਕਲਾਸ ਵਧੀਆ ਲੱਗੀ ਹੋਵੇਗੀ। ਜੇਕਰ ਕਲਾਸ ਵਧੀਆ ਲੱਗ ਰਹੀ ਹੈ ਤਾਂ ਇਸ ਨੂੰ ਲਾਈਕ, ਸ਼ੇਅਰ ਜ਼ਰੂਰ ਕਰੋ ਹੋਰ ਸਾਥੀਆਂ ਦੇ ਨਾਲ। ਜੇਕਰ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਪ੍ਰੈਸ ਕਰਕੇ ਰੱਖੋ ਤਾਂ ਕਿ ਤੁਹਾਨੂੰ ਹਰ ਇੱਕ ਕਲਾਸ ਜਾਂ ਵੀਡੀਓ ਦੀ ਜਾਣਕਾਰੀ ਜਿਹੜੀ ਨੋਟੀਫਿਕੇਸ਼ਨ ਦੇ ਥਰੂ ਮਿਲਦੀ ਰਹੇ।
ਸਾਥੀਓ, ਇਹ ਕਲਾਸ ਦਾ ਸਮਾਂ ਆਪਣਾ 5 ਵਜੇ ਹੁੰਦਾ। ਇਸ ਤੋਂ ਇਲਾਵਾ ਤੁਹਾਨੂੰ ਪੰਜਾਬ ਟੈਟ ਦੀਆਂ ਜਿਹੜੀਆਂ ਕਲਾਸਾਂ ਨੇ, ਰਿਕਾਰਡਡ ਰੂਪ ਦੇ ਵਿੱਚ ਵੀ ਮਿਲਿਆ ਕਰਨਗੀਆਂ। ਜਲਦ ਹੀ ਤੁਹਾਨੂੰ ਉਹ ਕਲਾਸਾਂ ਵੀ ਦੇਖਣ ਨੂੰ ਮਿਲਣਗੀਆਂ ਤੁਹਾਡੇ ਆਪਣੇ ਚੈਨਲ ਤੇ। ਉਮੀਦ ਹੈ ਤੁਹਾਨੂੰ ਕਲਾਸ ਵਧੀਆ ਲੱਗੀ ਹੋਵੇਗੀ। ਸੋ ਲਿੰਕ ਜਿਹੜੇ ਨੇ ਡਿਸਕ੍ਰਿਪਸ਼ਨ ਦੇ ਵਿੱਚ ਪਿਛਲੀਆਂ ਕਲਾਸਾਂ ਦੇ ਵੀ ਪਏ ਨੇ, ਥਿਊਰੀ ਦੀਆਂ ਕਲਾਸਾਂ ਦੇ ਵੀ ਪਏ ਨੇ, ਉਹਨਾਂ ਨੂੰ ਵੀ ਤੁਸੀਂ ਜ਼ਰੂਰ ਦੇਖੋ। ਨਾਲ ਦੀ ਨਾਲ ਡਿਸਕ੍ਰਿਪਸ਼ਨ ਦੇ ਵਿੱਚ ਹੀ ਆਪਣਾ WhatsApp group ਆ ਜਿਹੜਾ ਉਹ ਬਣਿਆ, ਉਹਦਾ ਲਿੰਕ ਤੁਹਾਨੂੰ ਮਿਲ ਜੂਗਾ। ਇਸੇ ਤਰ੍ਹਾਂ Telegram group ਦਾ ਲਿੰਕ ਵੀ ਤੁਹਾਨੂੰ ਮਿਲ ਜੂਗਾ, ਉਹਨਾਂ ਨੂੰ ਤੁਸੀਂ ਜੁਆਇਨ ਕਰੋ ਹਰ ਇੱਕ ਅਪਡੇਸ਼ਨ ਦੇ ਲਈ, ਸਾਡੇ ਨਾਲ ਜੁੜਨ ਦੇ ਲਈ। ਜੇਕਰ ਤੁਸੀਂ ਕਿਸੇ ਵੀ ਤਰ੍ਹਾਂ ਦਾ ਕੋਰਸ ਬਾਏ ਕਰਨਾ ਚਾਹੁੰਦੇ ਹੋ, Lecturer Cadre, Master Cadre ਤੇ ਜਾਂ ਫਿਰ ਜਿਹੜਾ ਹੈਗਾ ਪੰਜਾਬੀ ਪੇਪਰ ਏ ਨਾਲ ਰਿਲੇਟਡ, ਤਾਂ ਤੁਸੀਂ ਐਪ ਤੇ ਜਾ ਕੇ ਹੁਣੇ ਕੋਰਸ ਬਾਏ ਕਰ ਸਕਦੇ ਹੋ। ਵੱਖ-ਵੱਖ ਤਰ੍ਹਾਂ ਦੇ ਜਿਹੜੇ ਪ੍ਰਿੰਟਡ ਨੋਟਸ ਦੀਆਂ ਬੁੱਕਸ ਨੇ MCQ ਰੂਪ ਦੇ ਵਿੱਚ, ਉਹਨਾਂ ਨੂੰ ਜਾਂ ਥਿਊਰੀ ਰੂਪ ਦੇ ਵਿੱਚ ਨੋਟਸ ਨੇ ਜਿਹੜੇ, ਉਹਨਾਂ ਨੂੰ ਬਾਏ ਕਰਨ ਦੇ ਲਈ ਵੀ ਤੁਹਾਨੂੰ ਆਪਣੀ ਐਪ ਤੇ ਵਿਜ਼ਿਟ ਕਰਨਾ ਪਊਗਾ। ਐਪ ਦਾ ਨਾਮ ਹੈ ਜੀ GNDS academy. ਉਹਨੂੰ ਡਾਊਨਲੋਡ ਕਰਕੇ ਤੋਂ ਤੁਸੀਂ ਆਪਣੇ ਪਸੰਦੀਦਾ ਕੋਰਸ ਹੈ ਜਿਹੜਾ ਉਹ ਬਾਏ ਕਰ ਸਕਦੇ ਹੋ। ਸੋ ਅੱਗੇ ਚੱਲਦੇ ਹਾਂ ਜੀ, ਭਾਗ 10। ਭਾਗ 10 ਅਨੁਸੂਚਿਤ ਅਤੇ ਜਨਜਾਤੀ। ਸਾਥੀਓ, ਭਾਗ 10 ਹੈ ਜਿਹੜਾ, ਉਹਦਾ ਸੰਬੰਧ ਅਨੁਸੂਚਿਤ ਅਤੇ ਜਨਜਾਤੀ ਖੇਤਰ ਦੇ ਨਾਲ ਹੈ। ਇਸੇ ਤਰ੍ਹਾਂ ਭਾਗ 11 ਦਾ ਸੰਬੰਧ ਜਿਹੜਾ ਹੈਗਾ ਸੰਘ ਅਤੇ ਰਾਜਾਂ ਦੇ ਵਿਚਕਾਰ ਸੰਬੰਧ ਦੱਸਦਾ ਜੀ। ਆਰਟੀਕਲ ਜਾਂ ਕਹ ਲਓ ਧਾਰਾ 246 ਦੇ ਵਿੱਚ ਵਿਸ਼ਾ ਵਸਤੂ, 262 ਦੇ ਵਿੱਚ ਪਾਣੀ ਦੇ ਨਾਲ ਸੰਬੰਧਿਤ ਵਾਦ ਵਿਵਾਦਾਂ ਦੇ ਮਾਮਲੇ, 263 ਦੇ ਵਿੱਚ ਅੰਤਰਰਾਜੀ ਕੌਂਸਲ ਦਾ ਵਰਣਨ ਸਾਨੂੰ ਮਿਲਦਾ ਹੈ। ਭਾਗ 12 ਦੀ ਗੱਲ ਕਰਾਂਗੇ ਜੀ, ਜਿਹਦੇ ਵਿੱਚ ਵਿੱਤ, ਜਾਇਦਾਦ ਤੇ ਇਕਰਾਰਨਾਮੇ ਦਾ ਵਰਣਨ ਹੈ ਜਿਹੜਾ ਉਹ ਸਾਨੂੰ ਦੇਖਣ ਨੂੰ ਮਿਲਦਾ ਹੈ। ਆਰਟੀਕਲ 266 ਦੇ ਵਿੱਚ ਸੰਚਿਤ ਫੰਡ ਹੈ ਜਿਹੜੇ ਉਹ ਸਾਨੂੰ ਦੇਖਣ ਨੂੰ ਮਿਲਦੇ ਨੇ। ਆਰਟੀਕਲ 280 ਦੇ ਵਿੱਚ ਵਿੱਤ ਕਮਿਸ਼ਨ ਦਾ ਵਰਣਨ ਜਿਹੜਾ ਹੈਗਾ ਜੀ ਉਹ ਸਾਨੂੰ ਮਿਲਦਾ ਹੈ। ਆਰਟੀਕਲ 300 ਏ ਦੇ ਵਿੱਚ ਜਾਇਦਾਦ ਦਾ ਅਧਿਕਾਰ ਕਾਨੂੰਨੀ ਅਧਿਕਾਰ ਹੈ, ਇਹ ਵਰਣਨ ਸਾਨੂੰ ਦੇਖਣ ਨੂੰ ਮਿਲਦਾ ਹੈ। ਇਸੇ ਤਰ੍ਹਾਂ ਸਾਥੀਓ, ਭਾਗ 13 ਦੇ ਵਿੱਚ ਵਪਾਰ, ਵਣਜ ਅਤੇ ਮੇਲ-ਜੋਲ ਦਾ ਵਰਣਨ ਸਾਨੂੰ ਦੇਖਣ ਨੂੰ ਮਿਲਦਾ ਹੈ। ਭਾਗ 14 ਦੇ ਵਿੱਚ ਸੰਘ ਅਤੇ ਰਾਜਾਂ ਦੇ ਅਧੀਨ ਸੇਵਾਵਾਂ ਦਾ ਵਰਣਨ ਦੇਖਣ ਨੂੰ ਮਿਲਦਾ ਹੈ। ਆਰਟੀਕਲ 312 ਆਲ ਇੰਡੀਆ ਸੇਵਾਵਾਂ ਦਾ ਜ਼ਿਕਰ ਕਰਦਾ ਹੈ। ਆਰਟੀਕਲ 315 ਲੋਕ ਸੇਵਾ ਕਮਿਸ਼ਨ UPSC ਜਾਂ ਕਹ ਲਓ ਕਿ SPSC ਦਾ ਵਰਣਨ ਸਾਨੂੰ ਦੇਖਣ ਨੂੰ ਮਿਲਦਾ ਹੈ। ਭਾਗ 14 ਏ ਦੇ ਵਿੱਚ ਟ੍ਰਿਬਿਊਨਲ ਦਾ ਗਠਨ, ਭਾਗ 15 ਦੇ ਵਿੱਚ ਚੋਣਾਂ, ਆਰਟੀਕਲ 324 ਦੇ ਵਿੱਚ ਚੋਣ ਕਮਿਸ਼ਨ, ਇਲੈਕਸ਼ਨ ਕਮਿਸ਼ਨ ਦਾ ਵਰਣਨ। ਅੱਗੇ ਆ ਗਿਆ ਜੀ ਆਰਟੀਕਲ 326 ਦੇ ਵਿੱਚ ਬਾਲਗ ਵੋਟ ਅਧਿਕਾਰ ਦਾ ਵਰਣਨ। ਇਸੇ ਤਰ੍ਹਾਂ ਸਾਥੀਓ, ਭਾਗ 16 ਦੇ ਵਿੱਚ ਕੁਝ ਖਾਸ ਵਰਗਾਂ ਦੇ ਲਈ ਵਿਸ਼ੇਸ਼ ਪ੍ਰਬੰਧ ਕੀਤੇ ਗਏ ਨੇ। ਆਰਟੀਕਲ 338 ਦੇ ਵਿੱਚ ਸੁਪਰੀਮ ਕੋਰਟ ਦੇ ਲਈ ਰਾਸ਼ਟਰੀ ਕਮਿਸ਼ਨ, ਸੌਰੀ, SC ਦੇ ਲਈ ਰਾਸ਼ਟਰੀ ਕਮਿਸ਼ਨ ਦਾ ਜ਼ਿਕਰ ਜਿਹੜਾ ਮਿਲਦਾ ਹੈ। ਆਰਟੀਕਲ 338 ਦੇ ਵਿੱਚ ST ਦੇ ਲਈ ਰਾਸ਼ਟਰੀ ਕਮਿਸ਼ਨ ਦਾ ਵਰਣਨ ਸਾਨੂੰ ਦੇਖਣ ਨੂੰ ਮਿਲਦਾ ਹੈ। ਆਰਟੀਕਲ 338 ਤੇ 338 ਏ SC ਤੇ ST ਕਮਿਸ਼ਨਾਂ ਦੇ ਨਾਲ ਸੰਬੰਧਿਤ ਨੇ। ਭਾਗ 17 ਦੇ ਵਿੱਚ ਸਰਕਾਰੀ ਭਾਸ਼ਾ, ਆਰਟੀਕਲ 343 ਯੂਨੀਅਨ ਦੀ ਸਰਕਾਰੀ ਭਾਸ਼ਾ ਦਾ ਦੀ ਗੱਲ ਹੈ ਜਿਹੜੀ ਉਹ ਕੀਤੀ ਗਈ ਹੈ। ਭਾਗ 18 ਦੇ ਵਿੱਚ ਸੰਕਟਕਾਲੀਨ ਵਿਵਸਥਾਵਾਂ ਦਾ ਵਰਣਨ ਸਾਨੂੰ ਦੇਖਣ ਨੂੰ ਮਿਲਦਾ ਸਾਥੀਓ। ਆਰਟੀਕਲ 352 ਦੇ ਵਿੱਚ ਰਾਸ਼ਟਰੀ ਐਮਰਜੈਂਸੀ ਦਾ ਜ਼ਿਕਰ ਦੇਖਣ ਨੂੰ ਮਿਲਦਾ ਹੈ। ਆਰਟੀਕਲ 356 ਦੇ ਵਿੱਚ ਰਾਸ਼ਟਰਪਤੀ ਸ਼ਾਸਨ ਲਾਉਣ ਦਾ ਪ੍ਰਬੰਧ ਕੀਤਾ ਗਿਆ ਜੀ ਤੇ ਆਰਟੀਕਲ 360 ਦੇ ਵਿੱਚ ਵਿੱਤੀ ਐਮਰਜੈਂਸੀ ਦਾ ਜ਼ਿਕਰ ਸਾਨੂੰ ਦੇਖਣ ਨੂੰ ਮਿਲਦਾ ਹੈ। ਭਾਗ 20 ਦੇ ਵਿੱਚ ਸੰਵਿਧਾਨ ਦੀ ਸੋਧ ਦਾ ਜ਼ਿਕਰ ਹੈ ਜੀ। ਆਰਟੀਕਲ 368 ਸੋਧ ਕਰਨ ਦੀ ਸੰਸਦ ਦੀ ਸ਼ਕਤੀ ਦੀ ਗੱਲ ਕਰਦਾ ਹੈ। ਭਾਗ 21 ਅਤੇ 22 ਸਾਥੀਓ, ਅਸਥਾਈ ਪ੍ਰਬੰਧ ਅਤੇ ਸੰਖੇਪ ਸਿਰਲੇਖ, ਆਰਟੀਕਲ 370 ਰੀਪੀਲਡ ਹੋ ਗਿਆ ਜੀ, ਠੀਕ ਹੈ। ਭਾਗ 21 ਤੇ 22 ਹੈ ਜਿਹੜਾ ਅਸਥਾਈ ਪ੍ਰਬੰਧ ਤੇ ਸੰਖੇਪ ਸਿਰਲੇਖ ਦਾ ਵਰਣਨ ਕਰਦਾ ਹੈ। ਆਰਟੀਕਲ 370, ਧਾਰਾ 370 ਹੈ ਜਿਹੜੀ ਜੀ, ਇਹ ਰਿਮੂਵ ਕਰ ਦਿੱਤੀ ਗਈ ਹੈ, ਜਿਹੜੀ ਜੰਮੂ ਕਸ਼ਮੀਰ ਦੇ ਨਾਲ ਸੰਬੰਧਿਤ ਸੀ, ਜਿਵੇਂ ਕਿ ਤੁਸੀਂ ਜਾਣਦੇ ਹੋ। ਅੱਗੇ ਆ ਗਿਆ ਜੀ ਤਰਜੀਹ ਸੂਚੀ, ਟੇਬਲ ਆਫ ਪ੍ਰੈਜ਼ੀਡੈਂਟਸ। ਇਹਦੇ ਵਿੱਚ ਰਾਸ਼ਟਰਪਤੀ ਸਾਥੀਓ, ਉਪ ਰਾਸ਼ਟਰਪਤੀ ਤੇ ਪ੍ਰਧਾਨ ਮੰਤਰੀ, ਰਾਜਪਾਲ ਰਾਜਾਂ ਦੇ, ਸਾਬਕਾ ਰਾਸ਼ਟਰਪਤੀ ਅਤੇ ਭਾਰਤ ਦੇ ਮੁੱਖ ਜੱਜ ਤੇ ਲੋਕ ਸਭਾ ਦੇ ਸਪੀਕਰ, ਇਹ ਸਾਰੇ ਤਰਜੀਹੀ ਸੂਚੀ ਦੇ ਵਿੱਚ ਆ ਜਾਂਦੇ ਨੇ ਜੀ। ਸੋ ਇਹ ਸੀਗੀ ਆਪਣੀ ਅੱਜ ਦੀ ਕਲਾਸ। ਉਮੀਦ ਆ ਸਾਥੀਓ ਤੁਹਾਨੂੰ ਕਲਾਸ ਵਧੀਆ ਲੱਗੀ ਹੋਵੇਗੀ। ਜੇਕਰ ਤੁਹਾਨੂੰ ਕਲਾਸ ਵਧੀਆ ਲੱਗੀ, ਕਲਾਸ ਨੂੰ ਲਾਈਕ ਜ਼ਰੂਰ ਕਰੋ, ਹੋਰ ਸਾਥੀਆਂ ਨਾਲ ਸ਼ੇਅਰ ਵੀ ਜ਼ਰੂਰ ਕਰੋ। GNDS academy YouTube channel ਤੇ ਜੁੜਨ ਦੇ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ। Thanks for watching. ਕਲਾਸਾਂ ਦੇ ਨਾਲ ਜੁੜੇ ਰਹੋ, ਬੜਾ ਵਧੀਆ ਤੇ ਨਵਾਂ ਕੰਟੈਂਟ ਤੁਹਾਨੂੰ ਦੇਖਣ ਨੂੰ ਮਿਲੂਗਾ। ਇੱਕ ਵਾਰ ਇਹ ਵਿਚਾਰ ਜ਼ਰੂਰ ਕਰਨਾ ਕਿ ਜਿਸ ਤਰ੍ਹਾਂ ਦਾ ਫ੍ਰੀ ਕੰਟੈਂਟ ਤੁਹਾਨੂੰ ਤੁਹਾਡੇ ਆਪਣੇ YouTube channel ਤੇ ਪ੍ਰੋਵਾਈਡ ਕਰਵਾਇਆ ਜਾ ਰਿਹਾ, ਸੋਚੋ ਪੇਡ ਕੋਰਸਾਂ ਦੇ ਵਿੱਚ ਕਿਹੋ ਜਿਹਾ ਕੰਟੈਂਟ ਹੋਵੇਗਾ। ਸੋ ਵੱਖੋ ਵੱਖ ਕਿਤਾਬਾਂ ਦਾ ਨਿਚੋੜ ਜਿਹੜਾ ਹੈਗਾ ਉਹ ਤੁਹਾਨੂੰ ਇਸ ਅੱਧੇ ਘੰਟੇ ਦੀ ਕਲਾਸ ਦੇ ਵਿੱਚ ਪ੍ਰੈਜ਼ੈਂਟ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸੁਭਾਵਿਕ ਹੈ ਕਿਸੇ